ਛੇਵਾਂ ਦਰਿਆ ਚੱਲ ਰਿਹਾ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਮੈਂ ਮਨਪ੍ਰੀਤ ਆਯੁਸ਼ਮਾਨ ਆਯੁਰਵੇਦਾ ਤੋਂ। ਪੇਸ਼ੈਂਟ ਹੈ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅੱਜ ਨਸ਼ਿਆਂ ਦੇ ਦਲਦਲ ਦੇ ਵਿੱਚ ਬਹੁਤ ਜ਼ਿਆਦਾ ਧੱਸੀ। ਅੱਜ ਜਿਹੜਾ ਨਸ਼ਾ ਹੈਗਾ ਉਹ ਚਿੱਟਾ, ਜਿਹਨੂੰ ਅੱਜ ਬਹਾਵ ਹੈ ਉਹ ਦਿਨ ਪ ਦਿਨ ਜਿਹੜਾ ਬਹੁਤ ਵੱਧਦਾ ਜਾ। ਅਠਾਰਾਂ ਸਾਲ ਦੇ ਬੱਚੇ, ਚੌਦਾਂ ਚੌਦਾਂ ਸਾਲ ਦੇ ਬੱਚੇ ਜਦੋਂ ਅੱਜ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ।
ਮੈਂ ਰਾਜ ਸੁਖਮਨੀ, Punjab Mail Punjab News channel ਤੋਂ। ਅੱਜ ਅਸੀਂ ਪਹੁੰਚੇ ਹਾਂ ਨਾਭਾ, ਨਾਭਾ ਜਿੱਥੇ ਕਿ ਨਸ਼ਾ ਛਡਾਉਣ ਵਾਸਤੇ ਇੱਕ ਦਫ਼ਤਰ ਬਣਾਇਆ ਹੈ ਮੈਡਮ ਮਨਪ੍ਰੀਤ ਕੌਰ ਜੀ ਦਾ। ਮਨਪ੍ਰੀਤ ਕੌਰ ਜੀ ਕਹਿ ਰਹੇ ਨੇ ਚਿੱਟਾ ਨਸ਼ਾ, ਦਾਰੂ ਸਭ ਕੁਝ ਛਡਾਇਆ ਜਾਂਦਾ, ਪਰ ਛਡਾਇਆ ਜਾਂਦਾ ਪਹਿਲੇ ਦਿਨ ਹੀ ਪਤਾ ਲੱਗ ਜਾਂਦਾ ਮਰੀਜ਼ਾਂ ਨੂੰ ਕਿਸ ਤਰ੍ਹਾਂ। ਤੇ ਆਪ ਆਓ ਗੱਲਬਾਤ ਕਰਦੇ ਹਾਂ ਮਨਪ੍ਰੀਤ ਜੀ ਨਾਲ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਪੰਜਾਬ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਅੱਜ ਅਸੀਂ ਜਿਸ ਵਿਸ਼ੇ ਤੇ ਅਸੀਂ ਪਹੁੰਚੇ ਹਾਂ, ਜਿਹੜੇ ਅਸੀਂ ਅੱਜ ਅਸੀਂ ਇਕੱਠੇ ਹੋਏ ਹਾਂ, ਤਾਂ ਉਹ ਨਸ਼ਿਆਂ ਦੇ ਪ੍ਰਤੀ ਅਸੀਂ ਅੱਜ ਜਿਹੜਾ ਜਾਗਰੂਕਤਾ ਜੋ ਅਸੀਂ ਅੱਜ ਸਮਾਜ ਦੇ ਵਿੱਚ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਚੱਲ ਰਿਹਾ, ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਮੈਂ ਮਨਪ੍ਰੀਤ ਆਯੁਸ਼ਮਾਨ ਆਯੁਰਵੇਦਾ ਤੋਂ। ਅਗਰ ਅਸੀਂ ਅੱਜ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਜੋ ਅੱਜ ਬਹੁਤ ਜੁਗਾਂ ਜੁਗਾਂ ਤੋਂ ਜਿਹੜੀਆਂ ਪੈਥੀਆਂ ਚੱਲਦੀਆਂ ਆ ਰਹੀਆਂ ਨੇ, ਬਹੁਤ ਸਾਰੇ ਮੇਰੇ ਵੀਰ ਭਰਾ ਇਸ ਚੀਜ਼ ਦੇ ਉੱਤੇ ਲੱਗੇ ਹੋਏ ਨੇ, ਹੰਬਲਾ ਵੀ ਮਾਰ ਰਹੇ ਨੇ, ਬਟ ਅੱਜ ਦੇਖੀਏ ਕਿਤੇ ਨਾ ਕਿਤੇ ਸਰਕਾਰਾਂ ਵੀ ਇਸ ਉੱਤੇ ਕੰਮ ਕਰ ਰਹੀਆਂ ਨੇ, ਬਟ ਉਸ ਚੀਜ਼ ਦਾ ਜਿਹੜਾ ਹੱਲ ਹੈ ਉਹ ਬਿਲਕੁਲ ਨਹੀਂ ਹੋ ਰਿਹਾ। ਉਹਦਾ ਕਿਤੇ ਨਾ ਕਿਤੇ ਕਾਰਨ ਇਹੀ ਹੈ ਕਿ ਅੱਜ ਦੀ ਜਿਹੜੀ ਸਾਡੀ ਯੂਥ ਹੈ, ਜਿਹੜੀ ਸਾਡੀ ਜਨਰੇਸ਼ਨ ਹੈ, ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅੱਜ ਨਸ਼ਿਆਂ ਦੇ ਦਲਦਲ ਦੇ ਵਿੱਚ ਬਹੁਤ ਜ਼ਿਆਦਾ ਧੱਸਦੀ ਜਾ ਰਹੀ ਹੈ। ਔਰ ਉਹਦਾ ਕਾਰਨ ਕੀ ਹੈ ਕਿ ਕਿਤੇ ਨਾ ਕਿਤੇ ਜਦੋਂ ਅਸੀਂ ਅੱਜ ਦੇਖਦੇ ਹਾਂ, ਦੋ ਹਜ਼ਾਰ ਬਾਰਾਂ ਤੋਂ ਇਸ ਚੀਜ਼ ਦੇ ਉੱਤੇ ਕੰਮ ਕਰ ਰਹੇ ਹਾਂ, ਜਦੋਂ ਅਸੀਂ ਇਹ ਚੀਜ਼ ਦੇਖਦੇ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਡਿਊ ਟੂ ਸੁਸਾਇਟੀ ਬੱਚਿਆਂ ਦੀ, ਜਾਂ ਫਿਰ ਅੱਜ ਬਹੁਤ ਪੁਰਾਣੇ ਬਜ਼ੁਰਗ ਜਿਹੜੇ ਸਾਡੇ ਅੱਜ ਨਸ਼ਾ ਕਰ ਰਹੇ ਨੇ, ਜਾਂ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਅਫੀਮ ਭੁੱਕੀ ਨਸ਼ਾ ਮੰਨਿਆ ਜਾਂਦਾ ਸੀ, ਪਰ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਨਸ਼ਾ ਹੈਗਾ ਉਹ ਚਿੱਟਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹਦਾ ਜਿਹੜਾ ਅੱਜ ਬਹਾਵ ਹੈ ਉਹ ਦਿਨ ਪ ਦਿਨ ਜਿਹੜਾ ਬਹੁਤ ਵੱਧਦਾ ਜਾ ਰਿਹਾ ਹੈ। ਔਰ ਅਠਾਰਾਂ ਅਠਾਰਾਂ ਸਾਲ ਦੇ ਬੱਚੇ, ਚੌਦਾਂ ਚੌਦਾਂ ਸਾਲ ਦੇ ਬੱਚੇ ਜਦੋਂ ਅੱਜ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਜਦੋਂ ਸਾਨੂੰ ਪਤਾ ਚੱਲਦਾ ਹੈ, ਕਈ ਬੱਚਿਆਂ ਦੇ ਪੇਰੈਂਟਸ ਇੱਥੇ ਆਉਂਦੇ ਨੇ, ਸਾਨੂੰ ਪਤਾ ਚੱਲਦਾ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਮੈਮ, ਜਿਸ ਤਰ੍ਹਾਂ ਲੋਕ ਚਿੱਟਾ ਬੱਚੇ ਪੀਂਦੇ ਨੇ, ਹੋਰ ਕਰਦੇ ਨੇ, ਤੇ ਇਸ ਤਰ੍ਹਾਂ ਕਿਸ ਤਰ੍ਹਾਂ ਛਡਾ ਸਕਦੇ ਹੋ? ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਪਹਿਲੇ ਦਿਨ ਦੇ ਵਿੱਚ ਸਾਥੋਂ ਦਵਾਈ ਲਓ ਤੇ ਨਸ਼ਾ ਛੱਡ ਜਾਓ, ਕਿਸ ਤਰ੍ਹਾਂ ਛੱਡਿਆ ਜਾਊਗਾ ਜੀ?
ਦੇਖੋ, ਮੈਂ ਮਤਲਬ ਸਾਨੂੰ ਇੱਦਾਂ ਲੱਗਦਾ ਕਿ ਵੀ ਜਿੰਨਾ ਵੀ ਅਸੀਂ ਅੱਜ ਤੱਕ ਨਸ਼ਿਆਂ ਦੇ ਉੱਤੇ ਕੰਮ ਕਰ ਰਹੇ ਹਾਂ, ਤਾਂ ਇੱਕੋ ਇੱਕ ਪੈਥੀ ਹੈ ਆਯੁਰਵੇਦਾ, ਜਿਹੜੀ ਤੁਹਾਡੇ ਸਰੀਰ ਦੇ ਵਾਸਤੇ ਬਹੁਤ ਜ਼ਿਆਦਾ ਸੇਫਲੀ ਜਿਹਨੂੰ ਅਸੀਂ ਪੈਥੀ ਮੰਨਿਆ ਜਾਂਦਾ ਹੈ। ਕਿਉਂਕਿ ਦੇਖੋ, ਇੰਸਟੈਂਟ ਜਿਹੜਾ ਹੱਲ ਹੁੰਦਾ ਉਹ ਅਸੀਂ ਕਹਿ ਦਈਏ ਵੀ ਅਸੀਂ ਮੰਨਦੇ ਹਾਂ ਕਿ ਉਹ ਐਲੋਪੈਥਿਕ ਦੇ ਵਿੱਚ ਹੀ ਸੰਭਵ ਹੈ, ਬਟ ਲੇਕਿਨ ਸਾਨੂੰ ਲੱਗਦਾ ਕਿ ਬੱਚਿਆਂ ਦੀ ਸਿਹਤਾਂ ਦੇ ਨੂੰ ਜਦੋਂ ਅਸੀਂ ਅਨੁਸਾਰ ਦੇਖਦੇ ਹਾਂ, ਲੋਕ ਪੇਸ਼ੈਂਟ ਬੱਚੇ ਜਿਹੜੇ ਹੈ ਉਹ ਸੈਂਟਰਾਂ ਦੇ ਵਿੱਚ ਵੀ ਜਾਂਦੇ ਨੇ, ਪਰ ਜਦੋਂ ਸੈਂਟਰਾਂ ਦੇ ਵਿੱਚੋਂ ਆਉਂਦੇ ਨੇ ਪਰ ਉਹ ਫਿਰ ਨਸ਼ਾ ਕਰਦੇ ਨੇ। ਉਹਦਾ ਇੱਕੋ ਇੱਕ ਕਾਰਨ ਹੈ ਕਿਉਂਕਿ ਪੇਸ਼ੈਂਟ ਆਪਣੇ ਆਪ ਦੇ ਵਿੱਚ ਉਹਦਾ ਕੌਨਫੀਡੈਂਸ ਜਿਹੜਾ ਹੈਗਾ ਉਹ ਨਹੀਂ ਬਣਦਾ। ਉਹਨੂੰ ਇਦਾਂ ਲੱਗਦਾ ਕਿ ਵੀ ਮਤਲਬ ਜਿਹੜਾ ਮੈਂ ਨਸ਼ਾ ਵੈ, ਮੈਂ ਇਹਨਾਂ ਦੇ ਵਿੱਚ ਐਸਾ ਆਯੁਰਵੇਦਾ ਦੇ ਵਿੱਚ ਇਹ ਚੀਜ਼ ਪੋਸੀਬਲ ਹੀ ਨਹੀਂ ਹੈਗੀ ਕਿ ਜਿਹੜੀ ਸਾਨੂੰ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਹੀ ਜਿਹੜਾ ਸਾਡਾ ਨਸ਼ਾ ਮੁਕਤ ਕਰਾ ਦੇ। ਬਟ ਅਸੀਂ ਕਿਤੇ ਨਾ ਕਿਤੇ ਇਸ ਚੀਜ਼ ਦੀ ਤੋੜ ਦੀ ਗਰੰਟੀ ਲੈਂਦੇ ਆ ਕਿ ਪੇਸ਼ੈਂਟ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ, ਚਾਹੇ ਉਹ ਅਫੀਮ ਖਾ ਰਿਹਾ ਹੈ, ਚਾਹੇ ਉਹ ਭੁੱਕੀ ਖਾ ਰਿਹਾ, ਚਾਹੇ ਉਹ ਚਿੱਟਾ ਲਾ ਰਿਹਾ, ਚਾਹੇ ਉਹ ਸਮੈਕ ਪੀ ਰਿਹਾ, ਚਾਹੇ ਉਹ ਜੀਭ ਵਾਲੀਆਂ, ਈਵਨ that ਕਿ ਜੀਭ ਵਾਲੀਆਂ ਗੋਲੀਆਂ ਵੀ ਖਾ ਰਿਹਾ ਜਾਂ ਕੋਈ ਜਿੰਨੀਆਂ ਵੀ ਕੋਈ ਨਸ਼ਾ ਕਰ ਰਿਹਾ, ਉਹ ਇਸ ਉੱਤੇ ਹਮਲਾ ਮਾਰਨ ਲੱਗੇ ਹੋਏ ਆ। ਬਹੁਤ ਮੇਰੇ ਵੀਰ ਭਰਾ ਜਿਹੜੀ ਅੱਜ ਜੁਗਾ ਜੁਗਾ ਤੋਂ ਜਿਹੜੀ ਪੈਥੀ ਚੱਲਦੀ ਆ ਰਹੀ ਹੈ ਆਯੁਰਵੇਦਾ ਦੇ ਉੱਤੇ, ਅੱਜ ਦੇਖਿਆ ਜਾਵੇ ਤਾਂ ਤੁਸੀਂ ਸਾਨੂੰ ਆ ਕੇ ਇੱਥੇ ਬਹੁਤ ਲੋਕ ਕਹਿੰਦੇ ਆ ਕਿ ਨਾ ਜਦੋਂ ਅਸੀਂ ਚੈਨਲ ਖੋਲ੍ਹਦੇ, ਜਣਾ ਖਣਾ ਬੰਦਾ ਅੱਜ ਆਯੁਰਵੇਦਾ ਦੇ ਉੱਤੇ ਕੰਮ ਕਰ ਰਿਹਾ, ਨਸ਼ਾ ਛਡਾ ਰਿਹਾ। ਬਟ ਸਾਨੂੰ ਲੱਗਦਾ ਕਿ ਤੁਹਾਡਾ ਆਪਣਾ ਇੱਕ ਵਿਸ਼ਵਾਸ, ਸਾਡੀ ਇੱਕ ਮੈਡੀਸਨ ਦੀ ਡੋਜ਼ ਤੁਹਾਡੀ ਸਾਰੀਆਂ ਚੀਜ਼ਾਂ ਦੇ ਰਿਜ਼ਲਟ ਦੇ ਸਕਦੀ ਹੈ। ਅੱਜ ਅਗਰ ਅਸੀਂ ਗੱਲ ਕਰੀਏ, ਦੋ ਹਜ਼ਾਰ ਬਾਰਾਂ ਤੋਂ ਅਸੀਂ ਅਫੀਮ, ਭੁੱਕੀ, ਸਮੈਕ, ਚਿੱਟਾ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਈਵਨ that ਕਿ ਹੋਰ ਵੀ ਜਿਹੜੀਆਂ ਗੋਲੀਆਂ ਮਾਰਕੀਟ ਦੇ ਵਿੱਚ ਤੁਹਾਨੂੰ ਮਿਲਦੀਆਂ, ਤਾਂ ਅਸੀਂ ਗੱਲ ਕਰੀਏ ਤਾਂ ਉਹ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਤੁਸੀਂ ਬਹੁਤ ਆਸਾਨੀ ਤਰੀਕੇ ਦੇ ਨਾਲ ਨਸ਼ਾ ਛੱਡ ਸਕਦੇ ਹੋ। ਤੁਹਾਨੂੰ ਕੋਈ ਵੀ ਆਪਣਾ ਕੰਮਕਾਰ ਛੱਡਣ ਦੀ ਲੋੜ ਨਹੀਂ ਪੈਂਦੀ। ਤੁਸੀਂ ਆਪਣਾ ਘਰ ਬੈਠ ਕੇ ਜਾਂ ਫਿਰ ਆਪਣੇ ਚੱਲਦੇ ਫਿਰਦੇ ਆਪਣੇ ਕਿਸੇ ਕੰਮਕਾਰ ਤੇ ਜਾਂਦੇ ਜਾਂਦੇ ਤੁਸੀਂ ਇਹ ਨਸ਼ਾ ਛੱਡ ਸਕਦੇ ਹੋ। ਅਸੀਂ ਪੰਜਾਬੀਆਂ ਵਾਲੀ ਗੱਲ ਕਰੀਏ ਤਾਂ ਜਿੱਦਾਂ ਅਸੀਂ ਗੱਡੀ ਦੀ ਸਰਵਿਸ ਕਰਾਉਂਦੇ ਹਾਂ ਤਾਂ ਸਾਨੂੰ ਟਾਈਮ ਟਾਈਮ ਤੇ ਆਪਣੇ ਸਰੀਰ ਦੀ, ਬਾਡੀ ਦੀ ਸਰਵਿਸ ਦੀ ਵੀ ਲੋੜ ਪੈਂਦੀ ਹੈ। ਕਿਤੇ ਨਾ ਕਿਤੇ ਜਿਹੜੀ ਸਾਡੀ ਮੈਡੀਸਨ ਹੈ ਉਹਦਾ ਰਿਜ਼ਲਟ ਪਹਿਲੇ ਦਿਨ ਤੋਂ ਹੀ ਸੰਭਵ ਹੋ ਜਾਂਦਾ, ਕਿਉਂਕਿ ਸਾਨੂੰ ਬਹੁਤ ਪੇਸ਼ੈਂਟ ਪੁੱਛਦੇ ਕਿ ਇਹਦੇ ਵਿੱਚ ਨਸ਼ਾ ਹੈ ਜਿਹੜਾ ਪਹਿਲੇ ਦਿਨ ਤੋਂ ਹੀ ਕੰਮ ਕਰ ਜਾਊਗਾ? ਨੋ, ਨੈਵਰ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈ, ਕਿਉਂਕਿ ਜਿਹੜਾ ਨਸ਼ਾ ਹੁੰਦਾ ਉਹ ਦਿਨ ਪ ਦਿਨ ਵੱਧਦਾ ਜਾਂਦਾ ਹੈ। ਜਿਹੜੀ ਸਾਡੀ ਮੈਡੀਸਨ ਹੈ ਉਹ ਹਰ ਪੰਜ ਦਿਨ ਬਾਅਦ ਘਟਦੀ ਜਾਂਦੀ ਹੈ, ਤਾਂ ਸੋ ਤੁਹਾਡੇ ਤੁਹਾਡੇ ਸਾਹਮਣੇ ਰਿਜ਼ਲਟ ਆਉਂਦਾ ਜਾਂਦਾ ਹੈ ਕਿ ਜਿਹੜੀ ਇਹ ਮੈਡੀਸਨ ਦਾ ਰਿਜ਼ਲਟ ਹੈ ਔਰ ਇਹ ਚਾਲੀ ਤੋਂ ਪੰਤਾਲੀ ਦਿਨ ਦਾ ਜਿਹੜਾ ਸਾਡਾ ਕੋਰਸ ਹੈ ਇਹ ਬੰਦ ਕਿੱਦਾਂ ਹੋਏਗਾ। ਹਰ ਪੰਜ ਪੰਜ ਦਿਨ ਬਾਅਦ ਅਸੀਂ ਜਿਹੜੀ ਮੈਡੀਸਨ ਉਹਨੂੰ ਟੇਪਰ ਕਰਕੇ ਬੰਦ ਕਰ ਦਾਂਗੇ, ਤਾਂ ਸੋ ਤੁਹਾਡੇ ਸਾਹਮਣੇ ਰਿਜ਼ਲਟ ਆਉਣਾ ਸਟਾਰਟ ਹੋ ਜਾਏਗਾ ਕਿ ਪਹਿਲੇ ਦਿਨ ਤੋਂ ਹੀ ਨਾ ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਤੋੜ ਲੱਗੀ, ਨਾ ਤਕਲੀਫ ਆਈ, ਨਾ ਕੋਈ ਲੱਤਾਂ 'ਚ ਦਰਦ ਹੋਇਆ, ਨਾ ਅੱਖਾਂ 'ਚੋਂ ਪਾਣੀ ਆਇਆ, ਨਾ ਉਬਾਸੀਆਂ ਆਈਆਂ। ਤਾਂ it mean to say that ਇਹਨਾਂ ਦੀ ਜਿਹੜੀ ਮੈਡੀਸਨ ਆ ਸਾਨੂੰ ਪਹਿਲੇ ਦਿਨ ਤੋਂ ਰਿਜ਼ਲਟ ਦੇ ਦਿੰਦੀ ਹੈ।
ਕਿਸ ਤਰ੍ਹਾਂ ਮੈਮ, ਜਿਵੇਂ ਲੋਕ ਕਹਿੰਦੇ ਨੇ ਵੀ ਅਸੀਂ ਨਸ਼ਾ ਦੀ ਦਵਾਈ ਛੱਡਣ ਵਾਸਤੇ ਲੈਤੀ ਪਰ ਸਾਨੂੰ ਕੋਈ ਅਸਰ ਨਹੀਂ ਹੁੰਦਾ, ਪਹਿਲੇ ਚਾਰ ਦਿਨ ਅਸਰ ਹੁੰਦਾ, ਉਸ ਤੋਂ ਬਾਅਦ ਚ ਅਸਰ ਨਹੀਂ ਹੁੰਦਾ, ਕੀ ਕਾਰਨ ਆ ਉਸ ਵਕਤ?
ਦੇਖੋ, ਮਤਲਬ ਮੈਨੂੰ ਇਹਦਾ ਇੱਦਾਂ ਲੱਗਦਾ ਕਿ ਜਿਹੜੇ ਪੇਸ਼ੈਂਟ ਨੂੰ ਰਿਜ਼ਲਟ ਨਹੀਂ ਮਿਲਦਾ ਜਾਂ ਜਿਹੜੇ ਪੇਸ਼ੈਂਟ ਕਿਸੇ ਨਾ ਕਿਸੇ ਜਗ੍ਹਾ ਤੋਂ ਖਫਾ ਹੋ ਚੁੱਕੇ ਨੇ, ਇੱਕ ਵਾਰੀ ਇੱਥੇ ਨਾਭਾ ਦੇ ਵਿੱਚ circular road near L I C office ਦੇ ਵਿੱਚ ਵਿਜ਼ਿਟ ਕਰ ਸਕਦੇ ਆ। ਉਹਨਾਂ ਦੇ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਹੈ ਮੈਨੂੰ ਲੱਗਦਾ ਕਿ ਇੱਥੇ ਆ ਕੇ ਪੂਰੇ ਹੋ ਜਾਣਗੇ। ਬਟ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਨੂੰ ਪੇਸ਼ੈਂਟ ਦੇ ਵਿੱਚ ਵੀ ਲੱਗਦਾ ਕਿ ਉਹ ਆਪਣੇ ਮਨ ਤੋਂ ਪ੍ਰਪੇਅਰ ਹੀ ਨਹੀਂ ਹੈ, ਕਿਉਂਕਿ ਜਦ ਤੱਕ ਤੁਸੀਂ ਆਪਣੇ ਮਨ ਤੋਂ ਪ੍ਰਪੇਅਰ ਨਹੀਂ ਹੈ, ਹਾਂ ਉਹਦੇ ਨਾਲ ਤੁਹਾਨੂੰ ਕੋਈ ਕੰਪਲਿਕੇਸ਼ਨ ਆਉਂਦੀ ਹੈ, ਤੁਹਾਡੇ ਅੱਖਾਂ 'ਚੋਂ ਪਾਣੀ ਆਉਂਦਾ, ਉਬਾਸੀਆਂ ਆਉਂਦੀਆਂ, ਲੱਤਾਂ 'ਚ ਦਰਦ ਹੁੰਦਾ, ਸਰੀਰ ਦੀ ਹੱਡ ਭੰਨੀ ਹੁੰਦੀ ਹੈ, ਲੂਜ਼ ਮੋਸ਼ਨ ਹੁੰਦੇ ਆ, ਅਗਰ ਉਹਨਾਂ ਨੂੰ ਐਸੀ ਸਮੱਸਿਆ ਆਉਂਦੀ ਤਾਂ ਮੇਰੀ ਇਸ ਚੀਜ਼ ਦੀ ਗਾਰੰਟੀ ਹੈ ਕਿ ਉਹਨਾਂ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਏਗੀ। ਹਾਂ, ਅਗਰ ਕਹਿੰਦੇ ਵੀ ਸਾਡਾ ਢਿੱਡ ਭਰਿਆ ਹੋਇਆ ਹੈ, ਸਾਰਾ ਕੁਝ ਫੁੱਲ ਬਟਾ ਫੁੱਲ ਹੈ, ਪਰ ਸਾਡੇ ਕਿਸੇ ਯਾਰ ਦੋਸਤ ਨੇ ਲਵਾਤਾ, ਧੱਕੇ ਨਾਲ ਲਵਾਤਾ, ਉਸ ਚੀਜ਼ ਦੀ ਦੇਖੋ ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢ ਪਾਵਾਂਗੇ। ਦੇਖੋ, ਇੱਕ ਪਰਸੈਂਟ ਤੁਹਾਡਾ ਮਨ ਤੇ ਨੜਿਨਵੇਂ ਪਰਸੈਂਟ ਤੁਹਾਡੀ ਕੰਪਲਿਕੇਸ਼ਨ ਦੇ ਉੱਤੇ ਸਾਡੀ ਮੈਡੀਸਨ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਦਿੰਦੀ ਹੈ।
ਇਸ ਤਰ੍ਹਾਂ ਮੈਡਮ, ਜਿਸ ਤਰ੍ਹਾਂ ਲੋਕ ਉਰੋਂ ਨਸ਼ੇ ਦੀ ਦਵਾਈ ਲੈ ਜਾਂਦੇ ਨੇ ਛੱਡਣ ਵਾਸਤੇ, ਤੇ ਜਦੋਂ ਲੈ ਕੇ ਵਗ ਜਾਂਦੇ ਨੇ ਤੇ ਅੱਗੇ ਜਾ ਕੇ ਅਗਲੀ ਅਲਮਾਰੀ 'ਚ ਰੱਖ ਦਿੰਦੇ ਨੇ, ਤੇ ਉਸ ਤੋਂ ਬਾਅਦ ਫਿਰ ਕਹਿੰਦੇ ਨੇ ਸਾਨੂੰ ਅਸਰ ਨਹੀਂ ਹੁੰਦਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਫਿਰ ਤਾਂ ਮੈਨੂੰ ਲੱਗਦਾ ਕਿ ਉਹ ਪੇਸ਼ੈਂਟ ਇੱਥੇ ਆਉਣ ਹੀ ਨਾ, ਜਿਨ੍ਹਾਂ ਨੇ ਆਪਣਾ ਮਨ ਹੀ ਨਹੀਂ ਬਣਾਇਆ, ਜਿਨ੍ਹਾਂ ਨੇ ਆਪਣੇ ਇੱਥੇ ਆ ਕੇ ਦਵਾਈ ਖਰੀਦ ਕੇ ਪੈਸੇ ਵੇਸਟ ਕਰਕੇ ਆਪਦੀ ਜਾ ਕੇ ਅਲਮਾਰੀਆਂ 'ਚ ਰੱਖ ਤੇ, ਤਾਂ ਮੈਨੂੰ ਲੱਗਦਾ ਕਿ ਉਹ ਪੇਸ਼ੈਂਟ ਇੱਥੇ ਚੱਲ ਕੇ ਹੀ ਨਾ ਆਉਣ, ਕਿਉਂਕਿ ਜੇ ਤੁਹਾਡਾ ਮਨ ਹੀ ਨਹੀਂ ਹੈਗਾ ਛੱਡਣ ਤੇ, ਤਾਂ ਫਿਰ ਆਪਾਂ ਦਵਾਈ ਕਿਸ ਗੱਲ ਦੀ ਖਾਣੀ? ਦੇਖੋ, ਸਾਡੇ ਵੱਲੋਂ ਅਸੀਂ ਪੇਸ਼ੈਂਟ ਦੀ ਪੂਰੀ ਪੇਨ ਲੈ ਕੇ ਚੱਲਦੇ ਹਾਂ, ਅੱਗੋਂ ਪੇਸ਼ੈਂਟ ਦੇ ਉੱਪਰ ਡਿਪੈਂਡ ਕਰਦਾ ਕਿ ਪੇਸ਼ੈਂਟ ਨੂੰ ਨਸ਼ਾ ਛੱਡਣਾ ਜਾਂ ਨਹੀਂ ਛੱਡਣਾ।
ਮੈਸੇਜ ਲਾਉਣੇ ਜਿਸ ਤਰ੍ਹਾਂ ਦਵਾਈ ਲੈ ਗਿਆ ਤੇ ਉਸ ਬਾਰੇ ਦੂਸਰੇ ਦਿਨ ਗੱਲਬਾਤ ਕਰਦੇ ਹੋਵੋਗੇ ਜਾਂ ਤੁਹਾਡੇ ਦਫ਼ਤਰ ਵੱਲੋਂ ਕਾਲ ਜਾਂਦੀ ਹੋਊਗੀ ਉਹਨਾਂ ਨੂੰ?
ਦੇਖੋ, ਮੈਸੇਜ ਤਾਂ ਇਹੀ ਹੈ ਕਿ ਅਸੀਂ ਤਾਂ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਅਸੀਂ ਉਹਨਾਂ ਨੂੰ ਇਹੀ ਚੀਜ਼ ਸਮਝਾਉਣਾ ਚਾਹੁੰਦੇ, ਕਿਤੇ ਨਾ ਕਿਤੇ ਅਸੀਂ ਵੀ ਪੇਰੈਂਟਸ ਆ, ਸਾਡੇ ਵੀ ਬੱਚੇ ਨੇ। ਸਾਨੂੰ ਇਦਾਂ ਲੱਗਦਾ ਹੈ ਕਿ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਤੁਹਾਡੇ ਵਾਸਤੇ ਜਿਹੜੀ ਇਹ ਆਯੁਰਵੈਦਾ ਪੈਥੀ ਹੈ, ਜਿਹੜੀ ਸਾਡੀ ਮੈਡੀਸਨ ਹੈ, ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਦੇਗੀ। ਅਗਰ ਤੁਸੀਂ ਕਿਤੋਂ ਵੀ ਦਵਾਈਆਂ ਖਾ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਮੇਰਾ ਇਹੀ ਮੰਨਣਾ ਹੈ ਕਿ ਜਿਹੜਾ ਇਹ ਪੰਜਵਾਂ ਦਰ ਛੇਵਾਂ ਦਰਿਆ ਮਤਲਬ ਸਾਡੇ ਸਮਾਜ ਦੇ ਵਿੱਚ ਵਗ ਰਿਹਾ ਹੈ, ਉਸ ਨੂੰ ਉਸ ਉੱਤੇ ਅਸੀਂ ਅਸੀਂ ਹੰਭਲਾ ਮਾਰਨ ਲੱਗੇ ਹੋਏ ਹਾਂ। ਦੇਖੋ, ਬਹੁਤ ਸਾਰੇ ਸਾਨੂੰ ਕਈ ਵਾਰ ਨੀਚੇ ਕਮੈਂਟ ਪਾ ਦਿੰਦੇ ਆ, ਅੱਛਾ ਤੁਸੀਂ ਛੁਡਾਓਗੇ ਨਸ਼ਾ? ਅਸੀਂ ਤਾਂ ਇੱਕ ਹੰਭਲਾ ਮਾਰ ਰਹੇ ਹਾਂ, ਤੁਹਾਡੇ ਸਾਥ ਦੀ, ਸਾਨੂੰ ਤੁਹਾਡੇ ਸਪੋਰਟ ਦੀ ਲੋੜ ਹੈ ਕਿ ਤੁਸੀਂ ਸਾਡੇ ਨਾਲ ਮਿਲ ਕੇ, ਅਗਰ ਕੋਈ ਭੈਣ ਭਾਈ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ, ਤਾਂ ਜੋ ਤੁਸੀਂ ਕਿਸੇ ਸਮਾਜ ਦਾ, ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕਿਸੇ ਦਾ ਸੁਹਾਗ ਤੁਸੀਂ ਬਚਾ ਸਕੋ।
ਕਿਹੜੇ ਕਿਹੜੇ ਰੋਗਾਂ ਦੀ ਦਵਾਈ ਦਿੱਤੀ ਜਾਂਦੀ ਹੈ ਉਰੇ?
ਦੇਖੋ, ਨਸ਼ਾ ਛਡਾਉਣ ਦੇ ਉੱਤੇ ਅਗਰ ਅਸੀਂ ਗੱਲ ਕਰੀਏ ਤਾਂ ਅਸੀਂ ਨਸ਼ਾ ਛਡਾਉਣ ਦੇ ਉੱਤੇ ਹੀ ਕੰਮ ਕਰਦੇ ਹਾਂ। ਉਹਦੇ ਨਾਲ ਜਿਹੜੀਆਂ ਰਲਦੀਆਂ ਨੀਂਦ ਨਾ ਆਉਣਾ ਜਾਂ ਕੋਈ ਉਹਨਾਂ ਨੂੰ ਮਰਦਾਨਾ ਕਮਜ਼ੋਰੀ ਹੋ ਜਾਣੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਸਮੱਸਿਆ ਆਉਂਦੀ ਹੈ, ਸਾਰਾ ਉਹਨਾਂ ਦਾ ਪ੍ਰੋਪਰ ਇੱਥੇ ਟ੍ਰੀਟਮੈਂਟ ਦਿੱਤਾ ਜਾਂਦਾ ਹੈ।
Thank you ਜੀ।